ਜਲੰਧਰ ਦੇ ਨਿਊ ਸ਼ੀਤਲ ਨਗਰ ਗਲੀ ਨੰਬਰ ਦੋ ਦੇ ਵਿੱਚ ਪੈਂਦੇ ਘਰ ਦੇ ਵਿੱਚ ਅੱਜ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗਨ ਪੁਆਇੰਟ ਦੇ ਉੱਤੇ ਲੱਖੋਂ ਰੁਪਏ ਜਿਹੜੇ ਨੇ ਅਤੇ ਗਹਿਣੇ ਜਿਹੜੇ ਨੇ ਉਹ ਚੋਰਾਂ ਵੱਲੋਂ ਇਸ ਜਗ੍ਹਾ ਤੋਂ ਲੁੱਟ ਕੇ ਫਰਾਰ ਹੋ ਗਏ ਨੇ। ਸਭ ਤੋਂ ਪਹਿਲਾਂ ਤੁਸੀਂ ਘਰ ਦੀ ਤਸਵੀਰ ਦੇਖੋ, ਇਹ ਉਹ ਘਰ ਹੈਗਾ ਹੈ ਜਿਸ ਜਗ੍ਹਾ ਦੇ ਉੱਤੇ ਲੁੱਟ ਹੋਈ ਹੈ। ਅੰਦਰ ਚੱਲਦੇ ਹਾਂ ਅਸੀਂ, ਗੱਲਬਾਤ ਜਿਹੜੀ ਫੈਮਿਲੀ ਜਿਸ ਦੇ ਨਾਲ ਲੁੱਟ ਹੋਈ ਹੈ ਉਸ ਦੇ ਨਾਲ ਵੀ ਅਸੀਂ ਕਰਾਂਗੇ, ਕਿਉਂਕਿ ਅ, ਲੱਖਾਂ ਦੀ ਜਿਹੜੀ ਹੈਗੀ ਆ ਉਹ ਲੁੱਟ ਹੋਈ ਹੈ, ਗਹਿਣੇ ਜਿਹੜੇ ਨੇ ਉਹ ਲੱਖਾਂ ਦੇ ਸੀਗੇ ਉਹ ਲੁੱਟੇ ਗਏ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹਨਾਂ ਦੇ ਅ, ਪੈਸੇ ਜਿਹੜੇ ਨੇ ਉਹ ਵੀ ਲੁੱਟੇ ਗਏ ਨੇ। ਗਨ ਪੁਆਇੰਟ ਦੇ ਉੱਤੇ ਇਹ ਵੱਡੀ ਲੁੱਟ ਅ, ਹੋਈ ਹੈਗੀ ਹੈ। ਕਿਵੇਂ ਲੁੱਟ ਹੋਈ ਹੈ ਉਹ ਵੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਅੰਦਰ ਦੀ ਤਸਵੀਰ ਦਿਖਾਊਂਗਾ ਜਿਸ ਜਗ੍ਹਾ ਤੋਂ ਜਿਹੜਾ ਹੈਗਾ ਹੈ ਉਹ ਵੱਡੀ ਜਿਹੜੀ ਹੈ ਉਹ ਲੁੱਟ ਹੋਈ। ਅ, ਇਹ ਤੁਸੀਂ ਅੰਦਰ ਦੀ ਤਸਵੀਰ ਜ਼ਰੂਰ ਦੇਖੋ। ਅ, ਉਹ ਅਲਮਾਰੀ ਹੈ ਜਿਸ ਅਲਮਾਰੀ ਦੇ ਵਿੱਚ ਅ, ਕੈਸ਼ ਰੱਖਿਆ ਹੋਇਆ ਸੀਗਾ, ਗਹਿਣਾ ਰੱਖਿਆ ਹੋਇਆ ਸੀਗਾ। ਅ, ਸਭ ਤੋਂ ਪਹਿਲਾਂ ਜਿਹੜੇ ਚੋਰ ਹੈਗੇ ਨੇ ਉਹ ਆਉਂਦੇ ਨੇ, ਦਰਵਾਜ਼ਾ ਖੜਖੜਾਉਂਦੇ ਨੇ, ਖੜਖੜਾਉਣ ਤੋਂ ਬਾਅਦ ਘਰ ਦੇ ਅ, ਵਿੱਚ ਜਿਹੜਾ ਉਹ ਪੁੱਛਤਾਛ ਕਰਦੇ ਨੇ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜਾ ਹੈ ਉਹ ਡਿਮਾਂਡ ਕਰਦੇ ਨੇ, ਗਨ ਰੱਖਦੇ ਨੇ। ਬੇਟੀ ਛੋਟੀ ਉਹਨਾਂ ਦੀ ਬੇਟੀ ਹੈ ਜਿਸ ਦੇ ਉੱਤੇ ਗਨ ਰੱਖਦੇ ਨੇ ਤੇ ਗਨ ਰੱਖ ਕੇ ਜਿਹੜਾ ਹੈ ਉਹ ਉਹਨਾਂ ਤੋਂ ਜਿਹੜੀ ਆ ਉਹ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ। ਪੁਲਿਸ ਅਫਸਰ ਵੀ ਮੌਕੇ ਤੇ ਮੌਜੂਦ ਹੈਗੇ ਨੇ, ਉਹਨਾਂ ਵੱਲੋਂ ਪੁੱਛਤਾਛ ਕੀਤੀ ਜਾ ਰਹੀ ਕਿ ਕਿਵੇਂ ਉਹਨਾਂ ਦੇ ਨਾਲ ਜਿਹੜੀ ਹੈਗੀ ਉਹ ਇਹ ਵੱਡੀ ਵਾਰਦਾਤ ਹੋਈ ਹੈ, ਲੁੱਟ ਹੋਈ ਹੈ। ਅ, ਤਾਂ ਕਾਫੀ ਜਿਹੜਾ ਹੈਗਾ ਹੈ ਉਹ ਮਾਹੌਲ ਇੱਕ ਤਾਂ ਡਰਾਵਨਾ ਮਾਹੌਲ ਜਿਹੜਾ ਹੈਗਾ ਇਸ ਇਲਾਕੇ ਦਾ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ ਅ, ਪੰਜਾਬ ਦੇ ਵਿੱਚ ਜਿਹੜੀ ਆ ਉਹ ਲੁੱਟਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅ, ਪਹਿਲਾਂ ਤਾਂ ਸੜਕਾਂ ਦੇ ਉੱਤੇ ਤੁਸੀਂ ਲੁੱਟਾਂ ਦੇਖੀਆਂ ਹੋਣਗੀਆਂ, ਅ, ਰਾਤ ਨੂੰ ਲੁੱਟਾਂ ਹੁੰਦੀਆਂ ਦੇਖੀਆਂ ਹੋਣਗੀਆਂ, ਪਰ ਹੁਣ ਦਿਨ ਦਿਹਾੜੇ ਜਿਹੜਾ ਹੈਗਾ ਹੈ ਉਹ ਘਰਾਂ ਦੇ ਵਿੱਚ ਅ, ਜਿਹੜਾ ਹੈਗਾ ਚੋਰ ਆ ਕੇ ਗਨ ਪੁਆਇੰਟ ਦੇ ਉੱਤੇ ਜਿਹੜੀ ਆ ਉਹ ਲੁੱਟਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਪੂਰੀ ਤਸਵੀਰ ਅ, ਤੁਸੀਂ ਦੇਖੋ, ਫੈਮਿਲੀ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅ, ਕਾਫੀ ਵੱਡੀ ਜਿਹੜੀ ਹੈ ਉਹ ਲੁੱਟ ਇਸ ਪਰਿਵਾਰ ਦੇ ਨਾਲ ਹੋਈ ਹੈ। ਦੇ ਨਾਲ ਲੁੱਟ ਹੋਈ ਹੈ ਉਹ ਵੀ ਮੈਂਬਰ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਾਂਗੇ। ਤੁਹਾਡਾ ਕੀ ਨਾਮ ਹੈ ਜੀ?
पुष्पा कुमारी।
ਅੱਛਾ, ਅੱਜ ਤੁਹਾਡੇ ਨਾਲ ਸਵੇਰੇ ਸਵੇਰੇ ਵਾਰਦਾਤ, ਵੱਡੀ ਵਾਰਦਾਤ ਹੋਈ, ਤੁਸੀਂ ਥੋੜਾ ਦੱਸ ਸਕਦੇ ਹੋ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਚੋਰ ਆਏ, ਕਿਵੇਂ ਉਹਨਾਂ ਨੇ ਗਨ ਪੁਆਇੰਟ ਦੇ
बाहर से पता नहीं कैसे आए, तो मुझे तो नहीं पता, बाहर टपके आए। मेन गेट तो बंद था क्योंकि नीचे से बंद था, एक ऊपर से टपके आए वो। फिर आने की आवाज़ भी नहीं आई उनकी कि हाँ चलो आने की आवाज़ आई तो कोई फटाफट मतलब कुछ करे। फिर आए अंदर, फिर मेरा गेट दरवाज़ा से बजाए, खटखटाया, हाँ जी।
ਖੜਖੜਾਇਆ?
तो फिर मैं सोची इनके दादा होंगे, कोई काम होगा। सवा छः बजे तो मैं उठ ही जाती हूँ उस टाइम। तो फिर मैं जैसे अभी कुंडी खोल रही हूँ ना, तो ऐसे धक्का दे के अंदर चले गए वो। फिर उन्होंने गन पॉइंट पर रख लिया मेरे को।
किसको, आपको या आपके बच्चे को?
प- पहले मेरे को रखा था, तो फिर मेरे बच्चे कंबल में थे ना, सोए थे, तो फिर बच्चे को देखा, फिर बच्चे के ऊपर रख दिया। फिर उसके ऊपर गन रखा, बोला जितना सामान है सारा दे दे मुझे। मैं बोली कि नहीं, फौजदारी करते हैं, नहीं है उनके पास, नहीं तेरा घर वाला बहुत काम करता है, बहुत पैसे कमाता है। तो मैं बोली नहीं पैसे नहीं है मेरे पास, फौजदारी करते हैं। तो कह रहा है कि सर जल्दी चाबी दे नहीं तो गोली मार दूंगा। हाँ जी, तो जितना था वो सारा ले गए वो। फिर
कितना कैश था?
कैसे ग्यारह लाख था।
गहने भी थे आप?
हाँ जी, सात आठ लाख के गहने भी थे। गहने में सेट था सारा सामान मेरा, शादी का चढ़ा हुआ था, सारा सामान था उसमें।
अच्छा, आप यहाँ पर कितने समय से रह रहे हो? ये आपका घर है या फिर किराए पे रह रहे अच्छा।
अपना अपना ही है हमारा। हाँ जी, अपना है।
तो कितने समय से आप यहाँ पर हैं?
ए, यहाँ पे दो हज़ार बारह में लिया था मकान मैंने ये।
अच्छा।
हाँ जी।
अच्छा, आप कह रही हैं कि बिना बताए पता ही नहीं लगा कि चोर आ गए और वो बोल रहे हैं कि आपके अ, जो हस्बैंड है उनके पास काम भी बहुत ज़्यादा है, उनको मतलब पता था सब कुछ?
ज़्यादा काम करते, ज़्यादा कैसे उनके पास। हाँ जी।
ਅੱਛਾ, ਉਹਨਾਂ ਨੂੰ ਜਦ ਇੰਨਾ ਸਾਰਾ ਕੁਝ ਪਤਾ ਕਿਵੇਂ ਲੱਗਿਆ? ਕੋਈ ਲੱਗਦਾ ਹੈ ਕਿ ਕੋਈ ਰੰਜਿਸ਼ ਤਹਿਤ ਤੁਹਾਡੇ ਘਰ ਵਿੱਚ ਲੁੱਟ ਹੋਈ ਕੁਝ?
पता नहीं कौन था, इतना मुझे नहीं पता।
ਅੱਛਾ, ਅ, ਜਿਹੜੇ ਚੋਰ ਆਏ ਸੀਗੇ, ਕੋਈ ਸ਼ਕਲ ਤੁਹਾਨੂੰ ਪਤਾ ਲੱਗੀ?
शक्ल नहीं पता, बॉडी पहचान लूंगी, शक्ल नहीं पता है मुझे। हाँ जी।
ਉਹਨਾਂ ਨੇ ਕੀ ਮਾਸਕ ਪਾਇਆ ਹੋਇਆ ਸੀ?
मास्क पहना था और जैकेट वाली टोपी पहनी थी, येलो रंग की जैकेट पहनी थी एक और एक ब्लैक कलर की पहनी थी।
ਸੀਸੀਟੀਵੀ ਹੈ ਆਪਕੇ ਘਰ ਮੇਂ ਕੋਈ?
नहीं नहीं, सीसीटीवी नहीं है।
ਕੋਈ ਸੀਸੀਟੀਵੀ ਨਹੀਂ ਹੈਗਾ।
नहीं।
ਅੱਛਾ, ਇਹ ਅ, ਇਸ ਘਰ ਦੇ ਲਾਗੇ ਛਾਗੇ ਕਿੰਨੇ ਕੁ ਲੋਕ ਰਹਿੰਦੇ ਨੇ?
हमारे घर में?
ਹਾਂ, ਇਸ ਘਰ ਮੇਂ ਕਿਤਨੇ ਲੋਕ?
हमारे घर में हमारी फैमिली रहती है, मैं, हस्बैंड, दो बच्चे और देवर और ससुर। हाँ जी।
ਉਹ ਜਿਨ੍ਹਾਂ ਨੇ ਲੁੱਟ ਕੀਤੀ, ਉਹ ਕਿੰਨੇ ਬੰਦੇ ਆਏ ਸੀ?
दो बंदे आए थे, वो मोटरसाइकिल से थे वो, क्योंकि मेरा फ़ोन बाहर छड़ के गए ना वो, तो फिर मैं फ़ोन उठाने गई ना, देखे वो जा रहे थे, वो मोटरसाइकिल से ही थे।
ਮੋਟਰਸਾਈਕਲ ਦਾ ਨੰਬਰ ਨੋਟ?
हाँ जी, नहीं, नंबर तो मैंने
ਨੰਬਰ ਨੋਟ ਨਹੀਂ ਹੋਇਆ। ਅੱਛਾ, ਕਿਹੜੀ ਕਲਰ ਦੀ ਮੋਟਰਸਾਈਕਲ?
ब्लैक कलर की थी। हाँ जी।
ਤੁਹਾਡਾ ਬੱਚਾ ਕਿੱਥੇ ਹੈਗਾ ਜਿਸ ਦੇ ਗਨ ਪੁਆਇੰਟ ਦੇ ਉੱਤੇ ਰੱਖਿਆ ਸੀਗਾ? ਤਾਂ ਬਿਲਕੁਲ ਅ, ਅ, ਤੁਹਾਨੂੰ ਤਸਵੀਰ ਅਸੀਂ ਉਹ ਪੂਰੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਵੇਂ, ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਇਹਨਾਂ ਦੇ ਨਾਲ ਅ, ਚੋਰੀ ਦੀ ਵਾਰਦਾਤ ਹੋਈ ਹੈ। ਬਿਲਕੁਲ ਤੁਹਾਨੂੰ ਇੱਕ ਤਸਵੀਰ ਤੁਸੀਂ ਦੇਖੋ, ਅ, ਇਹ ਘਰ ਦਾ ਜਿਹੜਾ ਹੈਗਾ ਹੈ ਉਹ ਮੇਨ ਗੇਟ ਹੈਗਾ ਹੈ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਗੇਟ ਦਿਖਾਵੇ। ਇਹ ਘਰ ਦਾ ਮੇਨ ਗੇਟ ਹੈਗਾ ਵਾ। ਇਹ ਗੇਟ ਅ, ਸਵੇਰੇ ਪ੍ਰੋਪਰ ਜਿਹੜਾ ਹੈਗਾ ਹੈ ਉਹ ਬੰਦ ਹੁੰਦਾ ਹੈ। ਇਹ ਗੇਟ ਬੰਦ ਸੀਗਾ, ਥੱਲਿਓਂ ਬੰਦ ਸੀਗਾ। ਚੋਰ ਉੱਪਰੋਂ ਜਿਹੜਾ ਹੈਗਾ ਹੈ ਉਹ ਟੱਪ ਕੇ ਅੰਦਰ ਆਉਂਦੇ ਨੇ। ਅੰਦਰ ਆ ਕੇ ਜਿਹੜਾ ਹੈਗਾ ਹੈ ਇਹ ਘਰ, ਇਸ ਘਰ ਦੇ ਵਿੱਚ ਜਿਹੜੀ ਹੈ ਉਹ ਲੇਡੀ ਅਤੇ ਹਸਬੈਂਡ ਸੁੱਤੇ ਹੁੰਦੇ ਨੇ, ਬੱਚੇ ਸੁੱਤੇ ਹੁੰਦੇ ਨੇ। ਦਰਵਾਜ਼ਾ ਖੜਖੜਾਉਂਦੇ ਨੇ। ਦਰਵਾਜ਼ਾ ਖੜਖੜਾਉਂਦੇ, ਜਿਵੇਂ ਹੀ ਦਰਵਾਜ਼ੇ ਨੂੰ ਅ, ਜਿਹੜਾ ਹੈਗਾ ਹੈ ਇਹ ਖੋਲ੍ਹਦੇ ਨੇ ਤੇ ਅੰਦਰ ਜਿਹੜਾ ਹੈ ਉਹ ਸਿੱਧਾ ਚੋਰ ਵੜ ਜਾਂਦੇ ਨੇ ਤੇ ਸਿੱਧਾ ਇਹਨਾਂ ਨੂੰ ਜਿਹੜਾ ਹੈਗਾ ਉਹ ਗਨ ਪੁਆਇੰਟ ਦੇ ਉੱਤੇ ਅ, ਰੱਖ ਲੈਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਜੋ ਵੀ ਤੇਰੇ ਕੋਲ ਹੈਗਾ ਹੈ ਉਹ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਗੋਲੀ ਦੇ ਨਾਲ ਜਿਹੜਾ ਹੈ ਉਹ ਅਸੀਂ ਮਾਰ ਦੇਵਾਂਗੇ। ਤਾਂ ਉਸ ਤੋਂ ਬਾਅਦ ਜਦੋਂ ਇਹ ਨਹੀਂ ਮੰਨਦੇ ਤਾਂ ਇਹਨਾਂ ਦੇ ਨਾਲ ਹੀ ਬੈੱਡ ਦੇ ਉੱਤੇ ਸੁੱਤਾ ਜਿਹੜਾ ਬੱਚਾ ਹੈਗਾ ਹੈ ਉਸ ਨੂੰ ਗਨ ਪੁਆਇੰਟ ਦੇ ਉੱਤੇ ਰੱਖਦੇ ਨੇ, ਤੇ ਜਿਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੈ ਮਜਬੂਰਨ ਘਰ ਦੀ ਜਿਹੜੀ ਹੈਗੀ ਹੈ ਚਾਬੀਆਂ ਜਿਹੜੀਆਂ ਨੇ ਅਲਮਾਰੀ ਦੀਆਂ ਦੇਣੀਆਂ ਪੈਂਦੀਆਂ ਨੇ, ਜਿਸ ਦੇ ਵਿੱਚ ਤਕਰੀਬਨ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗਿਆਰਾਂ ਲੱਖ ਕੈਸ਼ ਅਤੇ ਚਾਰ ਲੱਖ ਤੋਂ ਵੀ ਵੱਧ ਜਿਹੜਾ ਹੈਗਾ ਹੈ ਉਹ ਸੋਨਾ ਰੱਖਿਆ ਹੋਇਆ ਸੀਗਾ, ਜੋ ਕਿ ਇਹਨਾਂ ਦੇ ਵਿਆਹ ਤੋਂ ਜਿਹੜਾ ਹੈ ਉਹ ਇਹਨਾਂ ਨੂੰ ਮਿਲਿਆ ਸੀਗਾ। ਤਾਂ ਸਾਰੇ ਨੂੰ ਜਿਹੜਾ ਹੈਗਾ ਹੈ ਲੁੱਟ ਕੇ ਚੋਰ ਜੋ ਕਿ ਮਾਸਕ ਪਾ ਕੇ ਆਏ ਸੀਗੇ, ਮੋਟਰਸਾਈਕਲ ਬਲੈਕ ਕਲਰ ਦੀ ਮੋਟਰਸਾਈਕਲ ਜੋ ਇਹਨਾਂ ਨੇ ਦੱਸਿਆ ਉਸ ਮੋਟਰਸਾਈਕਲ ਦੇ ਉੱਤੇ ਆਏ ਸੀਗੇ ਤੇ ਉਹਨਾਂ ਵੱਲੋਂ ਚੋਰੀ ਦੀ ਜਿਹੜੀ ਹੈ ਉਹ ਵੱਡੀ ਵਾਰਦਾਤ ਦਿੱਤੀ ਗਈ ਹੈਗੀ ਹੈ। ਹਾਲਾਂਕਿ ਇਹ ਪੰਜਾਬ ਪੁਲਿਸ ਦੇ ਉੱਪਰ ਵੀ ਕਾਫੀ ਵੱਡੇ ਸਵਾਲ ਖੜੇ ਕਰਦੀ ਹੈ ਕਿ ਦਿਨ ਦੇ ਵਿੱਚ ਸ਼ਰੇਆਮ ਲੁੱਟ ਕਿਵੇਂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਰਾਤ ਦੇ ਵੇਲੇ ਕਿਹਾ ਜਾਂਦਾ ਹੈ ਕਿ ਲੁੱਟ ਹੁੰਦੀ ਹੈ, ਹਨੇਰੇ ਦੇ ਵਿੱਚ ਲੁੱਟ ਹੁੰਦੀ ਹੈ, ਪਰ ਹੁਣ ਤਾਂ ਸ਼ਰੇਆਮ ਘਰਾਂ ਦੇ ਵਿੱਚ ਜਿਹੜੀ ਆ ਉਹ ਲੁੱਟਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀ ਹੈ। ਬਿਲਕੁਲ ਇਹ ਤਸਵੀਰ ਇੱਕ ਵਾਰੀ ਤੁਸੀਂ ਦੇਖੋ, ਪੁਲਿਸ ਤਫਤੀਸ਼ ਕਰਦੀ ਹੋਈ ਨਜ਼ਰ ਆ ਰਹੀ ਹੈ, ਪ੍ਰੋਪਰ ਤਰੀਕੇ ਦੇ ਨਾਲ ਜਾਣਕਾਰੀ ਲੈਂਦੀ ਹੋਈ ਨਜ਼ਰ ਆ ਰਹੀ ਹੈ ਤਾਂ ਕਿ ਕੋਈ ਸਬੂਤ ਲੱਭੇ ਅਤੇ ਉਹਨਾਂ ਚੋਰਾਂ ਨੂੰ ਜਿਹੜਾ ਹੈ ਉਹ ਫੜ ਸਕਿਆ ਜਾਵੇ। ਤਾਂ ਇੱਕ ਤਸਵੀਰ ਤੁਸੀਂ ਉਹ ਅਲਮਾਰੀ ਦੇਖੋ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਇੱਥੋਂ ਜ਼ਰੂਰ ਦਿਖਾ ਦੇਵੇ। ਉਹ ਅਲਮਾਰੀ ਦੇਖੋ ਜਿਸ ਅਲਮਾਰੀ ਦੇ ਵਿੱਚ ਇਹਨਾਂ ਦੇ ਪੂਰੇ ਪਰਿਵਾਰ ਦੀ ਜਿਹੜੀ ਹੈਗੀ ਆ ਉਹ ਪੂੰਜੀ ਕਮਾਈ ਪੂਰੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਰੱਖੀ ਗਈ ਸੀ, ਜਿਸ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਜਿਸ ਨੂੰ ਚੋਰ ਵੱਲੋਂ ਜਿਹੜਾ ਹੈਗਾ ਉਹ ਲੁੱਟ ਕੇ ਇਸ ਜਗ੍ਹਾ ਤੋਂ ਫਰਾਰ ਹੈਗੇ ਹੋ ਗਏ। ਪੁਲਿਸ ਵੀ ਹੈ, ਉਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼।
ਉਹਨੂੰ ਅਸੀਂ ਵੈਰੀਫਾਈ ਕਰ ਰਹੇ।
ਸਰ, ਇਹ ਦੱਸਿਆ ਇਹ ਦੱਸਿਆ ਕਿੰਨਾ ਕੈਸ਼, ਕਿੰਨਾ ਕੁ ਨੇ?
ਨਹੀਂ, ਉਹ ਹੁਣ ਲੱਖਾਂ 'ਚ ਹੀ ਦੱਸਦੇ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਐਕਚੁਅਲ ਅਮਾਊਂਟ ਕੀ ਹੈ, ਕਿੱਥੋਂ ਆਇਆ ਇਹ।
ਹੂੰ ਸੀਸੀਟੀਵੀ ਕੈਮਰੇ?
ਅੱਛਾ, ਕੋਈ ਸੀਸੀਟੀਵੀ ਪਤਾ ਲੱਗਾ ਹੈ?
ਨਹੀਂ ਬ੍ਰਦਰ, ਸੀਸੀਟੀਵੀ ਚੈੱਕ ਕਰਾਂਗੇ, ਉਹ ਤੋਂ ਸਾਹਮਣੇ ਜੋ ਵੀ ਆਏਗਾ ਉਹ ਫਿਰ ਵੇਖ ਲਾਂਗੇ।
ਹਾਂ।
ਅੱਛਾ, ਇਹ ਲਗਾਤਾਰ ਇੰਨੀਆਂ ਵਾਰਦਾਤ, ਸਵੇਰੇ ਸਵੇਰੇ ਹੀ ਵਾਰਦਾਤ ਹੋ ਗਈ। ਵੈਸੇ ਰਾਤ ਨੂੰ ਅਸੀਂ ਸੁਣਦੇ ਸੀ ਕਿ ਵਾਰਦਾਤਾਂ ਹੁੰਦੀਆਂ, ਪਰ ਸਵੇਰੇ ਸਵੇਰੇ।
ਪਰ ਉਹ ਵੈਰੀਫਾਈ ਕਰਦੇ ਆ ਬ੍ਰਦਰ, ਹੁਣ ਕੀ ਅਸਲੀਅਤ ਆ ਦੇਖਦੇ ਆ ਵਿੱਚੋਂ।
ਅੱਛਾ, ਕਿੰਨਾ ਕੈਸ਼ ਇਹਨਾਂ ਨੇ ਦੱਸਿਆ, ਕਿੰਨਾ ਗਹਿਣਾ ਸੀ?
ਉਹ ਦੱਸਣਗੇ, ਹਾਲੇ ਦੱਸ ਰਹੇ ਨੇ, ਵੈਰੀਫਾਈ ਕਰਦੇ ਆ, ਉਹਦੇ ਅਕੋਰਡਿੰਗ ਫਿਰ ਅਗਲੀ ਕਾਰਵਾਈ ਕਰਾਂਗੇ।
ਠੀਕ, ਬਿਲਕੁਲ ਇੱਕ ਵਾਰੀ ਤਸਵੀਰ ਤੁਸੀਂ ਦੁਬਾਰਾ ਇਹ ਬਾਈ ਦੇ ਨਾਲ, ਕਿਉਂਕਿ ਫੈਮਿਲੀ ਦੇ ਮੈਂਬਰ ਨੇ। ਅੱਛਾ, ਤੁਸੀਂ ਥੋੜਾ ਦੱਸ ਸਕਦੇ ਹੋ ਕਿਉਂਕਿ ਅੰਦਰ ਤੁਸੀਂ ਸੁੱਤੇ ਸੀਗੇ, ਅਚਾਨਕ ਹੀ ਚੋਰ ਆਉਂਦੇ ਨੇ ਤੇ ਸਰ?
मैं ਸੁੱਤਾ ਨਹੀਂ ਸੀਗਾ, मैं मंडी ਸੀਗਾ।
ਅੱਛਾ,
तो सिस्टर मेरी थी और दो भांजे भांजे भांजी थी।
ਹਾਂ,
वो गन पॉइंट पर रख के सारा लूट ले गए और मोबाइल भी सिस्टर का ले लिए हुए थे। जब वो जाने लगा, फिर उनको फ़ोन दे दिया। उन्होंने फिर को फटाफट फ़ोन किया कि जल्दी आओ, घर पे सारा लूट ले गए लोग। मैं पंद्रह मिनट में फिर एक्टिवा से आ गया फिर। हाँ जी।
ਅੱਛਾ, ਇਹ ਤੁਹਾਡੀ ਵਾਈਫ ਵੱਲੋਂ ਕਿਹਾ ਜਾ ਰਿਹਾ ਹੈਗਾ ਹੈ ਕਿ ਜਿਹੜੇ ਸਿਸਟਰ ਨੇ ਜੋ ਉਹ ਕਹਿੰਦੇ ਪਏ ਨੇ ਕਿ ਚੋਰ ਜਿਹੜੇ ਆਏ ਸੀਗੇ ਉਹਨਾਂ ਨੇ ਇਹ ਸ਼ਬਦ ਕਿਹਾ ਕਿ ਤੇਰੇ ਜਿਹੜੇ ਹੈਗੇ ਨੇ ਘਰਦਿਆਂ ਕੋਲ ਜਿਹੜਾ ਹੈਗਾ ਉਹ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਹੈ, ਪੈਸੇ ਬਹੁਤ ਜ਼ਿਆਦਾ ਨੇ।
मेरी सिस्टर है जी। हाँ जी। हाँ जी, वो उसने ये बोला कि तुम्हारा भाई, मेरे सिस्टर से, तुम्हारा भाई बहुत पैसे कमाता है, तुम्हारे घर वाले बहुत पैसे कमाता है, हमें सब पता है, बस बता दो पैसे कहाँ पे है, हम सब जानते हैं।
ਲੱਗਦਾ ਕੋਈ ਅੰਦਰ ਭੇਦ ਵਾਲਾ ਹੀ ਹੋਵੇਗਾ ਕਿਸੇ।
पे, सारा पेद वाला ही बंदा है, कोई ना कोई पेद वाला ही बंदा है। हाँ जी।
ਅੱਛਾ, ਕਿੰਨਾ ਕੁ ਕੈਸ਼ ਸੀਗਾ, ਕਿੰਨਾ ਗਹਿਣਾ
पंद्रह लाख तक कैश सीगा, तेरह चौदह लाख का गहना ਸੀਗਾ। हाँ जी।
ਜੋ ਚੋਰੀ ਹੋਇਆ ਹੈਗਾ?
हाँ जी, हाँ जी।
ਘਰ ਦੇ ਵਿੱਚ ਕੋਈ ਸੀਸੀਟੀਵੀ ਹੈ?
नहीं जी, कोई सीसीटीवी नहीं है।
ਬਿਲਕੁਲ ਬਿਲਕੁਲ, ਇਹ ਤੁਸੀਂ ਹਾਂ ਬਿਲਕੁਲ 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 ਤੁਸੀਂ ਇੱਕ ਵਾਰੀ ਤਸਵੀਰ ਜ਼ਰੂਰ ਤੁਸੀਂ ਦੇਖ ਲਓ ਜਿਸ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਹੈ ਉਹ ਵੱਡੀ ਚੋਰੀ ਦੀ ਵਾਰਦਾਤ ਹੋਈ ਹੈਗੀ ਹੈ। ਲੱਖਾਂ ਦੇ ਜਿਹੜੇ ਹੈਗੇ ਆ ਉਹ ਗਹਿਣੇ ਅਤੇ ਅਤੇ ਲੱਖਾਂ ਦੇ ਜਿਹੜੇ ਲੱਖਾਂ ਰੁਪਇਆ ਜਿਹੜਾ ਹੈਗਾ ਉਹ ਚੋਰਾਂ ਵੱਲੋਂ ਇਸ ਘਰ ਦੇ ਵਿੱਚ ਆ ਕੇ ਜਿਹੜਾ ਹੈਗਾ ਹੈ ਉਹ ਚੋਰੀ ਕੀਤੀ ਜਾਂਦੀ ਹੈ। ਇਸ ਜਗ੍ਹਾ ਦੇ ਉੱਤੇ ਮੋਟਰਸਾਈਕਲ ਲਗਾ ਕੇ ਜਿਹੜਾ ਹੈਗਾ ਉਹ ਇਸ ਗੇਟ ਨੂੰ ਟੱਪ ਕੇ ਜਿਹੜਾ ਹੈ ਉਹ ਅੰਦਰ ਜਾਂਦੇ ਨੇ ਤੇ ਅੰਦਰ ਜਾ ਕੇ ਚੋਰੀ ਦੀ ਵੱਡੀ ਵਾਰਦਾਤ ਨੂੰ ਜਿਹੜਾ ਹੈ ਉਹ ਅੰਜਾਮ ਦਿੰਦੇ ਪਏ ਨੇ। ਹੁਣ ਇਹ ਸਵਾਲ ਕਈ ਖੜੇ ਹੁੰਦੇ ਨੇ ਕਿ ਵੈਸੇ ਤਾਂ ਅਸੀਂ ਦਿਨ ਨੂੰ ਰਾਤ ਨੂੰ ਹਨੇਰੀ ਰਾਤ ਨੂੰ ਜਿਹੜਾ ਇਹ ਦੇਖਿਆ ਜਾਂਦਾ ਇੱਕ ਲੁੱਟ ਹੋ ਰਹੀ ਹੈ, ਲੁੱਟਾਂ ਖੋਹਾਂ ਦੀ ਵਾਰਦਾਤ ਹੋ ਰਹੀ ਹੈ, ਪਰ ਅੱਜ ਕੱਲ੍ਹ ਜਿਹੜਾ ਹੈਗਾ ਉਹ ਦਿਨ ਦਿਹਾੜੇ ਹੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜੀਆਂ ਨੇ ਉਹ ਆਮ ਦੇਖਣ ਨੂੰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।